ਅੱਜ ਅਸੀਂ operation Sindoor ਤੇ ਗੱਲ ਕਰ ਰਹੇ ਹਾਂ। ਸਾਡੇ ਕੋਲ ਕਈ ਭਾਰਤੀ ਮੀਡੀਆ ਰਿਪੋਰਟਾਂ ਤੇ ਵਿਸ਼ਲੇਸ਼ਣ ਨੇ। ਇਹ ਇੱਕ ਤਾਜ਼ਾ ਘਟਨਾ ਹੈ ਤੇ ਕਾਫੀ ਗੁੰਝਲਦਾਰ ਵੀ।
ਹਾਂਜੀ।
ਸਾਡਾ ਮਕਸਦ ਹੈ ਇਸ ਸਭ ਨੂੰ ਸਮਝਣਾ, ਕੀ ਹੋਇਆ, ਕਿਉਂ ਤੇ ਇਸ ਦੇ ਅਸਲ ਮਾਅਨੇ ਕੀ ਨਿਕਲਦੇ ਨੇ। ਤਾਂ ਆਓ ਸ਼ੁਰੂ ਕਰਦੇ ਹਾਂ।
ਬਿਲਕੁਲ। ਵੇਖੋ, ਇਹ ਇੱਕ ਮਹੱਤਵਪੂਰਨ ਫੌਜੀ ਕਾਰਵਾਈ ਸੀ। ਇਹ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ pehlgam ਵਿੱਚ ਜਿਹੜੀ ਦੁਖਦਾਈ ਘਟਨਾ ਹੋਈ ਸੀ ਨਾ,
ਹਾਂਜੀ, ਜਿਸ ਵਿੱਚ ਛੱਬੀ ਨਾਗਰਿਕ ਮਾਰੇ ਗਏ ਸਨ।
ਹਾਂ, ਉਸੇ ਦੇ ਜਵਾਬ ਵਿੱਚ ਕੀਤੀ ਗਈ। ਤਾਂ ਜਿਹੜੇ ਸਾਡੇ ਕੋਲ ਸਰੋਤ ਨੇ, ਉਹ ਇਸ ਕਾਰਵਾਈ ਦੇ ਵੇਰਵੇ, ਇਸ ਦੀ ਵਜ੍ਹਾ, ਐ ਕਿਹੜੀ ਤਕਨੀਕ ਵਰਤੀ ਗਈ ਤੇ ਫਿਰ ਵੱਖ-ਵੱਖ ਪ੍ਰਤੀਕਰਮ ਕੀ ਆਏ, ਉਹ ਸਭ ਕਵਰ ਕਰਦੇ ਨੇ।
ਤਾਂ ਇਹ operation Sindoor, ਇਹ ਨਾਮ ਬੜਾ ਮਤਲਬ ਭਾਵੁਕ ਜਿਹਾ ਲੱਗਦਾ ਹੈ।
ਹਾਂ, ਹੈਗਾ।
ਸਰੋਤ ਦੱਸਦੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਖੁਦ ਇਹ ਨਾਮ ਚੁਣਿਆ ਸੀ।
ਅੱਛਾ।
ਹਾਂਜੀ, pehlgam ਹਮਲੇ ਦੀਆਂ ਵਿਧਵਾਵਾਂ ਦੇ ਸਨਮਾਨ ਵਿੱਚ। ਸਿੰਦੂਰ ਦਾ ਜਿਹੜਾ ਮਹੱਤਵ ਹੈ ਹਿੰਦੂ ਵਿਆਹੁਤਾ ਔਰਤਾਂ ਲਈ, ਉਹ ਇਸ ਦੁਖਾਂਤ ਨੂੰ ਹੋਰ ਉਭਾਰਦਾ ਹੈ। ਇਹ ਲੱਗਦਾ ਜਿਵੇਂ ਸਿਰਫ ਇੱਕ ਫੌਜੀ ਨਾਮ ਨਹੀਂ, ਇੱਕ ਸੰਦੇਸ਼ ਵੀ ਹੈ।
ਬਿਲਕੁਲ। ਤੇ ਫੌਜੀ ਪੱਖ ਤੋਂ ਵੇਖੀਏ ਤਾਂ ਸਭ ਤੋਂ ਖਾਸ ਗੱਲ ਇਹ ਸੀ ਕਿ ਤਿੰਨਾਂ ਸੈਨਾਵਾਂ, ਥਲ, ਜਲ ਤੇ ਹਵਾਈ ਦਾ ਸਾਂਝਾ ਆਪਰੇਸ਼ਨ ਸੀ।
ਅੱਛਾ, ਤਿੰਨੋਂ ਇਕੱਠੀਆਂ? ਇਹ ਤਾਂ ਕਾਫੀ ਵੱਡੀ ਗੱਲ ਹੈ।
ਹਾਂਜੀ, ਬਹੁਤ ਵੱਡੀ ਗੱਲ। ਕਹਿੰਦੇ ਨੇ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਪਹਿਲੀ ਵਾਰ ਇੰਜ ਹੋਇਆ ਹੈ। ਤਾਂ ਇਹ ਇੱਕ ਨਵੇਂ ਪੱਧਰ ਦਾ ਤਾਲਮੇਲ ਤੇ ਸ਼ਾਇਦ ਅ, ਵਧੇਰੇ ਗੰਭੀਰ ਇਰਾਦੇ ਵੀ ਦਰਸਾਉਂਦਾ ਹੈ।
ਹੂੰ
ਭਾਰਤੀ ਸਰੋਤਾਂ ਮੁਤਾਬਿਕ ਪਾਕਿਸਤਾਨ ਤੇ ਜਿਹੜਾ ਪਾਕਿਸਤਾਨ ਕਬਜ਼ੇ ਵਾਲਾ ਕਸ਼ਮੀਰ ਪੀਓਕੇ ਹੈ, ਉੱਥੇ ਨੌ ਖਾਸ ਥਾਵਾਂ ਨੂੰ ਨਿਸ਼ਾਨਾ ਬਣਾਇਆ।
ਨੌ ਥਾਵਾਂ?
ਹਾਂ, ਨੌ। ਇਹਨਾਂ ਵਿੱਚ ਜੈਸ਼ ਏ ਮੁਹੰਮਦ ਦਾ ਬਹਾਵਲਪੁਰ ਹੈੱਡਕੁਆਟਰ ਤੇ ਲਸ਼ਕਰ ਏ ਤਾਇਬਾ ਦਾ ਮੁਰੀਦਕੇ ਬੇਸ ਵੀ ਸ਼ਾਮਿਲ ਸਨ।
ਅੱਛਾ, ਬਹਾਵਲਪੁਰ ਤੇ ਮੁਰੀਦਕੇ, ਇਹਨਾਂ ਦਾ ਨਾਮ ਤਾਂ ਪਹਿਲਾਂ ਵੀ ਵੱਡੇ ਹਮਲਿਆਂ ਜਿਵੇਂ ਪੁਲਵਾਮਾ ਤੇ ਛੱਬੀ ਗਿਆਰਾਂ ਨਾਲ ਜੁੜਦਾ ਰਿਹਾ ਹੈ।
ਹਾਂਜੀ, ਬਿਲਕੁਲ। ਤੇ ਭਾਰਤ ਦਾ ਜ਼ੋਰ ਇਸ ਗੱਲ ਤੇ ਹੈ ਕਿ ਇਹ ਹਮਲੇ ਸਿਰਫ ਅੱਤਵਾਦੀ ਢਾਂਚੇ ਤੇ ਕੀਤੇ ਗਏ, ਫੌਜੀ ਟਿਕਾਣਿਆਂ ਤੇ ਨਹੀਂ। ਤੇ ਇੱਕ ਸੋਚੀ ਸਮਝੀ, ਬਿਨਾਂ ਭੜਕਾਹਟ ਵਧਾਉਣ ਵਾਲੀ ਕਾਰਵਾਈ ਸੀ।
ਪਰ ਜਦੋਂ ਤੁਸੀਂ ਐਨੇ ਹਾਈ ਪ੍ਰੋਫਾਈਲ ਟਿਕਾਣੇ ਨਿਸ਼ਾਨਾ ਬਣਾਉਂਦੇ ਹੋ, ਤਾਂ ਕੀ ਇਹ ਆਪਣੇ ਆਪ ਵਿੱਚ ਭੜਕਾਹਟ ਨਹੀਂ ਵਧਾਉਂਦਾ, ਭਾਵੇਂ ਫੌਜੀ ਟਿਕਾਣੇ ਨਾ ਹੋਣ?
ਵੇਖੋ, ਇਹ ਇੱਕ ਪੇਚੀਦਾ ਨੁਕਤਾ ਹੈ। ਮਤਲਬ ਭਾਰਤ ਦਾ ਦਾਅਵਾ ਹੈ ਕਿ ਨਿਸ਼ਾਨੇ ਸਿਰਫ ਅੱਤਵਾਦੀ ਸਨ, ਪਰ ਇਹਨਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣਾ ਇੱਕ ਸਖਤ ਸੰਦੇਸ਼ ਤਾਂ ਹੈ ਹੀ। ਇਹ ਦੇਖਣ ਵਾਲੇ ਦੇ ਨਜ਼ਰੀਏ ਤੇ ਨਿਰਭਰ ਕਰਦਾ ਹੈ ਮੇਰੇ ਖਿਆਲ 'ਚ।
ਸਹੀ ਗੱਲ ਹੈ। ਅੱਛਾ, ਤੇ ਇਹ ਹਮਲੇ ਕੀਤੇ ਕਿਵੇਂ ਗਏ? ਕਿਹੜੇ ਹਥਿਆਰ ਵਰਤੇ? ਸੁਣਿਆ ਕਾਫੀ ਐਡਵਾਂਸਡ ਤਕਨੀਕ ਸੀ।
ਹਾਂ, ਬਿਲਕੁਲ। ਸਰੋਤਾਂ ਵਿੱਚ ਜ਼ਿਕਰ ਆਉਂਦਾ ਹੈ ਸਕੈਲਪ ਯਾਨੀ ਸਟਾਰਮ ਸ਼ੈਡੋ ਕਰੂਜ਼ ਮਿਜ਼ਾਈਲਾਂ ਦਾ।
ਅੱਛਾ, ਇਹ ਤਾਂ ਲੰਮੀ ਦੂਰੀ ਵਾਲੀਆਂ ਨੇ।
ਹਾਂਜੀ, ਲੰਮੀ ਦੂਰੀ ਤੇ ਡੂੰਘੇ ਹਮਲੇ ਲਈ। ਇਹਨਾਂ ਨਾਲ ਭਾਰਤੀ ਜਹਾਜ਼ਾਂ ਨੂੰ ਦੁਸ਼ਮਣ ਦੇ ਹਵਾਈ ਖੇਤਰ ਵਿੱਚ ਬਹੁਤ ਅੰਦਰ ਜਾਣ ਦਾ ਖਤਰਾ ਘਟ ਜਾਂਦਾ ਹੈ।
ਮਤਲਬ ਸੁਰੱਖਿਅਤ ਦੂਰੀ ਤੋਂ।
ਹਾਂ, ਇਸ ਤੋਂ ਇਲਾਵਾ ਹੈਮਰ ਪ੍ਰੀਸੀਜ਼ਨ ਬੰਬ ਵੀ ਵਰਤੇ ਗਏ।
ਇਹ ਬਹੁਤ ਮਜ਼ਬੂਤ ਟਿਕਾਣਿਆਂ ਨੂੰ, ਮਤਲਬ ਬੰਕਰ ਵਗੈਰਾ ਨੂੰ ਤਬਾਹ ਕਰ ਸਕਦੇ ਨੇ।
ਹੂੰ
ਤੇ ਨਾਲ ਹੀ ਲੋਇਟਰਿੰਗ ਮਿਊਨੀਸ਼ਨਸ, ਜਿਨ੍ਹਾਂ ਨੂੰ ਕਾਮਿਕਾਜ਼ੀ ਡਰੋਨ ਵੀ ਕਹਿ ਦਿੰਦੇ ਨੇ।
ਅੱਛਾ, ਉਹੀ ਜਿਹੜੇ ਨਿਸ਼ਾਨੇ ਤੇ ਜਾ ਕੇ ਖੁਦ ਹੀ ਫਟ ਜਾਂਦੇ ਨੇ।
ਹਾਂ, ਬਿਲਕੁਲ ਉਹੀ। ਤੇ ਸਭ ਤੋਂ ਖਾਸ ਗੱਲ, ਭਾਰਤ ਦਾ ਦਾਅਵਾ ਹੈ ਕਿ ਇਹ ਸਾਰੇ ਹਥਿਆਰ ਭਾਰਤੀ ਖੇਤਰ ਤੋਂ ਹੀ ਦਾਗੇ ਗਏ।
ਭਾਰਤੀ ਖੇਤਰ ਤੋਂ, ਯਾਨੀ ਪਾਕਿਸਤਾਨੀ ਹਵਾਈ ਖੇਤਰ ਦੀ ਉਲੰਘਣਾ ਨਹੀਂ ਹੋਈ।
ਤਕਨੀਕੀ ਤੌਰ ਤੇ ਸ਼ਾਇਦ ਨਹੀਂ, ਜੇ ਮਿਜ਼ਾਈਲਾਂ ਤੇ ਡਰੋਨ ਵਰਤੇ ਗਏ। ਇਹ ਰਣਨੀਤਿਕ ਤੌਰ ਤੇ ਬਹੁਤ ਅਹਿਮ ਗੱਲ ਹੈ।
ਹਾਂ, ਇਹ ਤਾਂ ਹੈ, ਪਰ ਜਿਹੜਾ ਨੁਕਸਾਨ ਹੋਇਆ ਉਸ ਬਾਰੇ ਤਾਂ ਖਬਰਾਂ ਬਹੁਤ ਵੱਖਰੀਆਂ-ਵੱਖਰੀਆਂ ਨੇ।
ਬਿਲਕੁਲ। ਇੱਥੇ ਆ ਕੇ ਨਾ ਸੂਚਨਾ ਯੁੱਧ ਸਾਫ਼ ਦਿਸਦਾ ਹੈ। ਭਾਰਤ ਦਾਅਵਾ ਕਰ ਰਿਹਾ ਹੈ ਅੱਸੀ ਨੱਬੇ ਅੱਤਵਾਦੀ ਮਾਰਨ ਦਾ, ਖਾਸ ਕਰਕੇ ਬਹਾਵਲਪੁਰ ਤੇ ਮੁਰਿਦਕੇ ਵਿੱਚ।
ਅੱਛਾ।
ਦੂਜੇ ਪਾਸੇ ਪਾਕਿਸਤਾਨ ਕਹਿੰਦਾ ਹੈ ਇਹ ਸਭ ਗਲਤ ਹੈ। ਉਹ ਕਹਿੰਦੇ ਅੱਠ ਨਾਗਰਿਕ ਮਾਰੇ ਗਏ, ਜਿਨ੍ਹਾਂ 'ਚ ਇੱਕ ਬੱਚਾ ਵੀ ਸੀ, ਤੇ ਪੈਂਤੀ ਤੋਂ ਵੱਧ ਜ਼ਖਮੀ ਹੋਏ।
ਓਹੋ, ਇਹ ਤਾਂ ਬਹੁਤ ਵੱਡਾ ਫਰਕ ਹੈ ਦਾਅਵਿਆਂ ਵਿੱਚ।
ਹਾਂਜੀ, ਤੇ ਪਾਕਿਸਤਾਨ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਭਾਰਤੀ ਜਹਾਜ਼ ਮਾਰ ਗਿਰਾਏ ਨੇ, ਪਰ ਭਾਰਤ ਨੇ ਇਸ ਤੋਂ ਸਾਫ਼ ਇਨਕਾਰ ਕੀਤਾ ਹੈ। ਪਾਕਿਸਤਾਨ ਨੇ ਇਸ ਨੂੰ ਜੰਗ ਦੀ ਕਾਰਵਾਈ ਕਿਹਾ ਤੇ ਜਵਾਬੀ ਕਾਰਵਾਈ ਦਾ ਵਾਅਦਾ ਵੀ ਕੀਤਾ ਹੈ।
ਤੇ ਐਲਓਸੀ ਤੇ ਵੀ ਗੋਲੀਬਾਰੀ ਵਧੀ ਸੀ?
ਹਾਂ, ਉਸ ਤੋਂ ਬਾਅਦ ਐਲਓਸੀ ਤੇ ਗੋਲੀਬਾਰੀ ਕਾਫੀ ਵੱਧ ਗਈ ਤੇ ਦੁੱਖ ਦੀ ਗੱਲ ਹੈ ਕਿ ਭਾਰਤੀ ਪਾਸੇ ਵੀ ਕੁਝ ਨਾਗਰਿਕ ਮਾਰੇ ਗਏ।
ਇਹ ਤਾਂ ਬਹੁਤ ਗੰਭੀਰ ਸਥਿਤੀ ਬਣ ਗਈ ਸੀ। ਦੁਨੀਆ ਨੇ ਕੀ ਕਿਹਾ ਇਸ ਸਭ ਤੇ?
ਅੰਤਰਰਾਸ਼ਟਰੀ ਪੱਧਰ ਤੇ ਜ਼ਿਆਦਾਤਰ ਸੰਜਮ ਵਰਤਣ ਦੀ ਅਪੀਲ ਹੀ ਆਈ। ਸੰਯੁਕਤ ਰਾਸ਼ਟਰ, ਅਮਰੀਕਾ, ਸਭ ਨੇ ਕਿਹਾ ਕਿ ਸ਼ਾਂਤੀ ਬਣਾਈ ਰੱਖੋ।
ਚੀਨ ਨੇ?
ਚੀਨ ਨੇ ਭਾਰਤੀ ਕਾਰਵਾਈ ਤੇ ਅਫਸੋਸ ਜ਼ਾਹਰ ਕੀਤਾ ਤੇ ਸ਼ਾਂਤੀ ਦੀ ਅਪੀਲ ਕੀਤੀ।
ਤੇ ਭਾਰਤ ਵਿੱਚ ਕੀ ਮਾਹੌਲ ਸੀ?
ਭਾਰਤ ਅੰਦਰ ਵੇਖੋ, ਲਗਭਗ ਸਾਰੀਆਂ ਵੱਡੀਆਂ ਸਿਆਸੀ ਪਾਰਟੀਆਂ ਨੇ ਇਸ ਕਾਰਵਾਈ ਦਾ ਸਮਰਥਨ ਕੀਤਾ।
ਤਾਂ ਇਸ ਸਭ ਦਾ ਵੱਡਾ ਮਤਲਬ ਕੀ ਕੱਢੀਏ? ਕੀ ਇਹ ਸਿਰਫ ਇੱਕ ਬਦਲਾ ਸੀ pehlgam ਦਾ ਜਾਂ ਇਸ ਤੋਂ ਵੱਧ ਕੁਝ?
ਮੈਨੂੰ ਲੱਗਦਾ ਇਹ ਸਿਰਫ ਇੱਕ ਜਵਾਬੀ ਕਾਰਵਾਈ ਤੋਂ ਵੱਧ ਹੈ। ਇਸ ਨਾਲ ਭਾਰਤ-ਪਾਕਿਸਤਾਨ ਤਣਾਅ ਤਾਂ ਵਧਿਆ ਹੀ ਹੈ ਯਕੀਨਨ, ਪਰ ਇਹ ਭਾਰਤ ਦੇ ਰਣਨੀਤਿਕ ਰੁਖ ਵਿੱਚ ਇੱਕ ਤਬਦੀਲੀ ਦਾ ਸੰਕੇਤ ਵੀ ਹੋ ਸਕਦਾ ਹੈ।
ਇਸ ਤਰ੍ਹਾਂ ਦੀ ਤਬਦੀਲੀ?
ਮਤਲਬ ਸਰਹੱਦ ਪਾਰ ਅੱਤਵਾਦ ਨਾਲ ਨਜਿੱਠਣ ਲਈ ਸ਼ਾਇਦ ਹੁਣ ਵਧੇਰੇ ਹਮਲਾਵਰ ਪਹੁੰਚ ਅਪਣਾਈ ਜਾ ਰਹੀ ਹੈ, ਤੇ ਜਦੋਂ ਦੋਵੇਂ ਦੇਸ਼ ਪਰਮਾਣੂ ਸ਼ਕਤੀਆਂ ਹੋਣ ਤਾਂ ਇਸ ਦੇ ਖੇਤਰੀ ਸਥਿਰਤਾ ਲਈ ਗੰਭੀਰ ਅਸਰ ਹੋ ਸਕਦੇ ਹਨ। ਨਾਲ ਹੀ ਇਹ ਭਾਰਤ ਦੀ ਵੱਧਦੀ ਹੋਈ ਤਕਨੀਕੀ ਸਮਰੱਥਾ ਦਾ ਪ੍ਰਦਰਸ਼ਨ ਵੀ ਹੈ।
ਹੂੰ ਤਾਂ ਸੰਖੇਪ ਵਿੱਚ ਕਹਿਣਾ ਹੋਵੇ, operation Sindoor ਇੱਕ ਵੱਡੀ ਤਕਨੀਕੀ ਤੌਰ ਤੇ ਉੱਨਤ ਤਿੰਨਾਂ ਸੈਨਾਵਾਂ ਦੀ ਸਾਂਝੀ ਕਾਰਵਾਈ ਸੀ। ਇਸ ਦਾ ਨਾਮਕਰਨ ਬਹੁਤ ਭਾਵੁਕ ਤੇ ਸੋਚਿਆ ਸਮਝਿਆ ਸੀ। ਨਤੀਜਿਆਂ ਬਾਰੇ ਦਾਅਵੇ ਬਹੁਤ ਵੱਖਰੇ ਨੇ, ਪਰ ਇਸ ਨੇ ਖੇਤਰੀ ਤਣਾਅ ਨੂੰ ਇੱਕ ਨਵਾਂ ਮੋੜ ਜ਼ਰੂਰ ਦਿੱਤਾ ਹੈ।
ਹਾਂਜੀ, ਬਿਲਕੁਲ। ਤੇ ਇੱਕ ਵਿਚਾਰ ਹੋਰ ਛੱਡ ਜਾਂਦੇ ਹਾਂ। ਸਰੋਤ ਇਸ਼ਾਰਾ ਕਰਦੇ ਨੇ ਕਿ ਬਹਾਵਲਪੁਰ ਤੇ ਮੁਰਿਦਕੇ ਵਰਗੇ ਟਿਕਾਣੇ ਜਿਹੜੇ ਪੁਰਾਣੇ ਹਮਲਿਆਂ ਨਾਲ ਜੁੜੇ ਨੇ, ਉਹਨਾਂ ਨੂੰ ਦੋ ਹਜ਼ਾਰ ਉੱਨੀ ਦੇ ਬਾਲਾਕੋਟ ਹਮਲੇ ਵੇਲੇ ਵੀ ਨਿਸ਼ਾਨਾ ਬਣਾਉਣ ਬਾਰੇ ਸੋਚਿਆ ਗਿਆ ਸੀ, ਪਰ ਉਦੋਂ ਨਹੀਂ ਬਣਾਇਆ ਗਿਆ ਸੀ।
ਅੱਛਾ।
ਹਾਂ, ਤਾਂ ਹੁਣ ਇਹਨਾਂ ਨੂੰ ਨਿਸ਼ਾਨਾ ਬਣਾਉਣਾ ਭਾਰਤ ਦੀ ਲੰਬੇ ਸਮੇਂ ਦੀ ਅੱਤਵਾਦ ਵਿਰੋਧੀ ਰਣਨੀਤੀ ਵਿੱਚ ਕਿਸ ਬਦਲਾਅ ਵੱਲ ਇਸ਼ਾਰਾ ਕਰਦਾ ਹੈ? ਕੀ ਇਹ ਸਬਰ ਦੇ ਇੱਕ ਨਵੇਂ ਪੈਮਾਨੇ ਦਾ ਸੰਕੇਤ ਹੈ? ਇਸ ਬਾਰੇ ਸੋਚਿਆ ਜਾ ਸਕਦਾ ਹੈ।